ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਹਾਣੀ ਬੜੀ ਨੇੜੇ ਬੜੀ ਦੂਰ, ਭਾਗ ਦੂਜਾ। 10ਵੀਂ ਕਰਨ ਮਗਰੋਂ ਮੈਂ ਘਰੇ ਰਹਿਣ ਲੱਗੀ। ਥੋੜ੍ਹਾ ਬਹੁਤ ਸਿਲਾਈ ਦਾ ਸ਼ੌਕ ਸੀ ਤਾਂ ਦਿਹਾੜੀ ਟੱਪਾ ਹੋਣ ਲੱਗਾ। ਹਾਲੇ ਸਾਡਾ 10ਵੀਂ ਦਾ ਰਿਜ਼ਲਟ ਆਇਆ ਨਹੀਂ ਸੀ। ਮਈ ਮਹੀਨੇ ਦੇ ਅਖੀਰਲੇ ਦਿਨਾਂ ਵਿੱਚ ਜਦ ਸਾਨੂੰ ਸਾਰਿਆਂ ਨੂੰ ਸਕੂਲ ਸੱਦਿਆ ਤਾਂ ਨਰਿੰਦਰ ਇੱਕ ਵਾਰੀ ਫਿਰ ਤੋਂ ਮੈਨੂੰ ਮਿਲਿਆ। ਮੈਂ ਤਾਂ ਉਸਨੂੰ ਵਿਸਰੀ ਹੀ ਬੈਠੀ ਸੀ। ਇਹ ਮੁੜ ਤੋਂ ਮੇਰੀਆਂ ਯਾਦਾਂ ਦੇ ਵਿੱਚ ਸੁਰਜੀਤ ਹੋ ਗਿਆ। "ਹਾਂਜੀ, ਵੇਖ ਲਿਆ ਜੇ ਰਿਜ਼ਲਟ?" ਉਸਨੇ ਮੇਰੇ ਵੱਲ ਆਉਂਦਿਆਂ ਹੀ ਪੁੱਛਿਆ। ਮੈਂ ਅੱਗੋਂ ਕੁਝ ਨਾ ਬੋਲੀ, ਬਸ ਸਿਰ ਨਾਲ ਹਾਂ ਦਾ ਇਸ਼ਾਰਾ ਕਰ ਦਿੱਤਾ। ਸਾਡੇ ਦੋਹਾਂ 'ਚ ਕੋਈ ਹੋਰ ਗੱਲ ਹੁੰਦੀ, ਇਸ ਤੋਂ ਪਹਿਲਾਂ ਹੀ ਮੇਰੀ ਸਹੇਲੀ ਰੂਪਾ ਮੇਰੇ ਕੋਲ ਆ ਗਈ। ਉਹ ਦੂਰੋਂ ਹੀ ਦੰਦ ਲਿਸ਼ਕਾਉਂਦੀ ਆਉਂਦੀ ਸੀ। ਖ਼ੌਰੇ ਉਹਦੇ ਦਿਮਾਗ 'ਚ ਵੀ ਕੀ ਖੁਰਾਫਾਤਾਂ ਚੱਲਦੀਆਂ ਸੀ। ਮੈਂ ਇੱਕ ਨਜ਼ਰ ਰੂਪਾ ਵੱਲ ਵੇਖਿਆ ਤੇ ਮਗਰੋਂ ਨਰਿੰਦਰ ਵੱਲ। ਉਹ ਵੀ ਉਸੇ ਨੂੰ ਵੇਖ ਰਿਹਾ ਸੀ। ਮੈਂ ਮੁੜ ਤੋਂ ਨਜ਼ਰਾਂ ਨੀਵੀਆਂ ਕਰ ਲਈਆਂ। "ਕੀ ਗੱਲਾਂ ਚੱਲਣ ਡਈਆਂ ਨੇ? ਸਾਨੂੰ ਵੀ ਤਾਂ ਦੱਸੋ," ਉਸ ਆਉਂਦਿਆਂ ਹੀ ਸਥਿਤੀ ਦਾ ਸਵਾਦ ਲੈਂਦੀ ਨੇ ਆਖਿਆ। "ਕੁਝ ਨਹੀਂ, ਬਸ ਰਿਜ਼ਲਟ ਬਾਰੇ ਹੀ ਗੱਲਾਂ ਕਰ ਰਹੇ ਸੀ। ਤੂੰ ਦੱਸ, ਕਿਵੇਂ ਰਿਹਾ ਤੇਰਾ ਰਿਜ਼ਲਟ?" ਨਰਿੰਦਰ ਝੱਟ ਹੀ ਰੂਪਾ ਦੀ ਤਰਫ਼ ਹੋ ਗਿਆ ਸੀ। ਦੋਵੇਂ ਗੱਲੀਂ ਲੱਗ ਪਏ ਤੇ ਮੈਂ ਵਿਚਾਰੀ ਚੁੱਪ ਕੀਤੀ ਖੜ੍ਹੀ ਸੀ। ਕੁਝ ਚਿਰ ਨੂੰ ਮੈਨੂੰ ਦੋਹਾਂ ਦੀਆਂ ਗੱਲਾਂ ਵਿੱਚੋਂ ਆਪਣਾ ਨਾਂ ਸੁਣਾਈ ਦਿੱਤਾ। "ਨੂਰ ਤਾਂ ਹੁਣ ਘਰੇ ਹੀ ਹੁੰਦੀ ਐ, ਕੱਪੜੇ ਲੀੜੇ ਸਿਉਂਦੀ ਐ। ਤੁਸੀਂ ਜੇ ਸਵਾਣੇ ਹੋਏ ਤਾਂ ਦੱਸ ਦਿਓ।" ਇਹ ਰੂਪਾ ਨੇ ਮੇਰੀ ਜਾਣ ਪਛਾਣ ਕਰਵਾਈ ਸੀ ਜਾਂ ਮੇਰੀ ਨਿਰੀ ਪਛਾਣ ਦੱਸੀ ਸੀ, ਮੈਨੂੰ ਕੁਝ ਸਮਝ ਨਹੀਂ ਸੀ ਆਇਆ। ਵੈਸੇ ਇਹ ਗੱਲ ਦੱਸਣ ਦੀ ਲੋੜ ਵੀ ਕੀ ਸੀ? ਮੈਂ ਸੋਚ ਰਹੀ ਸੀ, ਉਹਨੇ ਕਿਹੜਾ ਮੇਰੇ ਕੰਮ ਬਾਰੇ ਪੁੱਛਿਆ ਸੀ। ਖ਼ੈਰ, ਇਹ ਬੋਲੀ ਗਈ ਤੇ ਉਹ ਸੁਣਦਾ ਰਿਹਾ। ਮੈਨੂੰ ਕਿਸੇ ਨੇ ਬੁਲਾਇਆ ਤੱਕ ਨਾ। ਉੱਦਾਂ ਵੀ ਮੈਂ ਝਿਜਕ ਰਹੀ ਸੀ। ਕੋਈ ਕੁਝ ਪੁੱਛਦਾ ਤਾਂ ਮੈਂ ਛੇਤੀ ਦੇਣੇ ਜਵਾਬ ਦੇ ਦਿੰਦੀ ਸੀ। ਸ਼ਾਇਦ ਇਸੇ ਲਈ ਹੀ ਉਹ ਮੇਰੀ ਔਖਿਆਈ ਸਮਝਦੇ ਹੋਏ ਆਪੋ ਵਿੱਚ ਹੀ ਲੱਗੇ ਰਹੇ। 20 ਕੁ ਮਿੰਟਾਂ ਨੂੰ ਜਦ ਉਹਨਾਂ ਦੀਆਂ ਆਪਸ ਦੀਆਂ ਗੱਲਾਂ ਖ਼ਤਮ ਹੋ ਗਈਆਂ ਤਾਂ ਨਰਿੰਦਰ ਮੈਨੂੰ ਪੁੱਛਣ ਲੱਗਾ ਕਿ ਕੀ ਮੈਂ ਉਸਦੇ ਕੱਪੜੇ ਸਿਉਂ ਦਿਆਂਗੀ? ਇਹ ਸਵਾਲ ਮੇਰੇ ਲਈ ਬੜਾ ਹੀ ਅਜੀਬ ਜਿਹਾ ਸੀ। ਉਹ ਮੈਨੂੰ ਕੁਝ ਹੋਰ ਵੀ ਪੁੱਛ ਸਕਦਾ ਸੀ, ਮਸਲਨ ਮੇਰੀ ਅੱਗੇ ਦੀ ਪੜ੍ਹਾਈ ਬਾਰੇ ਜਾਂ ਮੇਰੀ ਪਸੰਦ ਨਾਪਸੰਦ ਬਾਰੇ। ਪਰ ਮੇਰੇ ਉਸ ਕਵੀ ਨੂੰ ਮੈਨੂੰ ਕਿਹਾ ਮਖੌਲੀਆ ਸਵਾਲ ਪੁੱਛਿਆ ਜੀ? ਮੇਰਾ ਉੱਤਰ ਬੜਾ ਹੀ ਸੰਖੇਪ ਜਿਹਾ ਸੀ, ਪਰ ਲਫ਼ਜ਼ਾਂ ਵਿੱਚ ਅਧੀਨਗੀ ਸੀ। ਸ਼ਾਇਦ ਮੈਨੂੰ ਮੇਰੀ ਹੀ ਪਛਾਣ ਪਸੰਦ ਨਹੀਂ ਸੀ ਆਈ ਜਾਂ ਸ਼ਾਇਦ ਪਸੰਦ ਨਹੀਂ ਸੀ ਕਰਦੇ। ਨਰਿੰਦਰ ਦੇ ਮਨ 'ਚ ਚੱਲ ਰਹੇ ਮੇਰੇ ਪ੍ਰਤੀ ਖ਼ਿਆਲ। ਉਹ ਅਗਲੇ ਦਿਨ ਹੀ ਮੈਨੂੰ ਕੁੜਤਾ ਸਵਾਉਣ ਦੇ ਲਈ ਦੇ ਗਿਆ। ਨਾਲੇ ਕਹਿ ਗਿਆ ਕਿ ਮੁੜ ਕੇ 15 ਦਿਨਾਂ ਬਾਅਦ ਗੇੜਾ ਮਾਰੂ। ਬੇਬੇ ਉਦੋਂ ਮੇਰੀ ਘਰੇ ਸੀ, ਇਸ ਲਈ ਬਹੁਤੀ ਕੋਈ ਗੱਲਬਾਤ ਨਹੀਂ ਹੋਈ ਸੀ। ਕੁੜਤਾ ਤਾਂ ਉਹਦਾ ਮੈਂ ਦੋ ਕੁ ਦਿਨਾਂ ਵਿੱਚ ਹੀ ਤਿਆਰ ਕਰ ਦਿੱਤਾ ਸੀ। ਇੱਕ ਦਿਨ ਕੱਟਿਆ ਤੇ ਦੂਜੇ ਦਿਨ ਸਿਉਂ ਲਿਆ। ਮੇਚੇ ਲਈ ਵੀ ਉਹ ਆਪਣਾ ਪੁਰਾਣਾ ਕੋਈ ਕੁੜਤਾ ਨਾਲ ਦੇ ਗਿਆ ਸੀ। ਉਹ ਕਾਲੇ ਰੰਗ ਦਾ ਸੀ ਤੇ ਨਵਾਂ ਨੀਲੇ ਰੰਗ ਦਾ। ਨਵਾਂ ਕੁੜਤਾ ਤਿਆਰ ਕਰਨ ਤੱਕ ਬੇਬੇ ਨੇ ਪੁਰਾਣਾ ਕਾਲੇ ਰੰਗ ਦਾ ਕੁੜਤਾ ਸਾਡੇ ਗੁਆਂਢ ਦੇ ਕਿਸੇ ਨਿੱਕੇ ਨਿਆਣੇ ਦੇ ਹੱਥ ਨਰਿੰਦਰ ਦੇ ਘਰ ਵਾਪਸ ਭਿਜਵਾ ਦਿੱਤਾ ਸੀ। ਨਵਾਂ ਇਸ ਲਈ ਨਹੀਂ ਭੇਜਿਆ ਕਿ ਉਹ ਆਪ ਲੈਣ ਆਉਣ ਦਾ ਵਾਅਦਾ ਕਰਕੇ ਗਿਆ ਸੀ। 15 ਦਿਨ ਬੀਤੇ ਤਾਂ ਮੈਂ ਉਹਦੀ ਰਾਹ ਵੇਖਣ ਲੱਗੀ। ਹੁਣ ਤਾਂ ਸ਼ਾਮਾਂ ਪੈ ਗਈਆਂ, ਉਹ ਆਪਣਾ ਨਵਾਂ ਸਵਾਇਆ ਕੁੜਤਾ ਲੈਣ ਹੀ ਨਹੀਂ ਆਇਆ। ਅਗਲੇ ਦਿਨ ਵੀ ਇਹੋ ਹਾਲ ਸੀ। ਫਿਰ ਤਾਂ ਹਫ਼ਤਾ ਬੀਤ ਗਿਆ। ਬੇਬੇ ਉਹਨਾਂ ਦੇ ਘਰ ਕੁੜਤਾ ਦੇਣ ਲਈ ਗਈ ਤਾਂ ਅੱਗੋਂ ਬੂਹੇ ਨੂੰ ਜਿੰਦਰਾ ਲੱਗਾ ਵੇਖ ਕੇ ਵਾਪਸ ਪਰਤ ਆਈ। ਉਹ ਤਾਂ ਘਰੇ ਨਹੀਂ ਹੈਗੇ ਸੀ। ਬੂਹੇ 'ਤੇ ਤਾਂ ਜਿੰਦਰਾ ਵੱਜਿਆ ਪਿਆ ਸੀ। ਖ਼ੌਰੇ ਕਿੱਧਰ ਤੁਰ ਗਏ? ਬੇਬੇ ਨਿਰਾਸ਼ ਜਿਹੀ ਹੋਈ ਘਰ ਆ ਗਈ। ਮੈਂ ਵੀ ਸੋਚਣ ਲੱਗੀ ਕਿ ਜੇ ਉਹਨਾਂ ਕਿਤੇ ਜਾਣਾ ਹੀ ਸੀ ਤਾਂ ਨਰਿੰਦਰ ਆਪਣਾ ਕੁੜਤਾ ਲੈਣ ਲਈ ਛੇਤੀ ਆ ਜਾਂਦਾ। ਹੁਣ ਉਹਦੇ ਇਸ ਕੁੜਤੇ ਦਾ ਮੈਂ ਕੀ ਕਰਾਂ? ਅਖੀਰ ਬੇਬੇ ਨੇ ਹੀ ਉਹ ਕੁੜਤਾ ਤਹਿ ਲਾ ਕੇ ਪੇਟੀ ਵਿੱਚ ਸੰਭਾਲ ਦਿੱਤਾ। ਖ਼ੌਰੇ ਹੁਣ ਉਹਨੇ ਕਦੋਂ ਲੈਣ ਆਉਣਾ ਜਾਂ ਨਹੀਂ ਆਉਣਾ। ਗੁਜ਼ਿਸ਼ਤਾ ਦੀਆਂ ਗੱਲਾਂ ਛੇੜਿਆਂ ਕਾਫ਼ੀ ਵਕਤ ਹੋ ਚੱਲਿਆ ਸੀ। ਮੈਨੂੰ ਨੀਂਦ ਆਉਣ ਲੱਗੀ ਸੀ। ਇਹ ਅਪਸਾ ਸੌਂ ਨਹੀਂ ਰਹੀ ਸੀ। ਮੈਂ ਚੁੱਪ ਕਰ ਗਈ ਤੇ ਕਹਿਣ ਲੱਗੀ, "ਅੱਗੋਂ ਕੀ ਹੋਇਆ ਦਾਦੀ? ਤੁਸੀਂ ਚੁੱਪ ਕਿਉਂ ਕਰ ਗਏ?" ਇਹ ਹੁਣ ਮੇਰੇ ਚਿਹਰੇ ਬੰਨੀ ਵੇਖਣ ਲੱਗੀ। ਮੇਰੀਆਂ ਅੱਖਾਂ 'ਚ ਲੁਕੇ ਅੱਥਰੂ ਇਸ ਕਿਤੋਂ ਵੇਖ ਲਏ ਨੇ। ਮੈਂ ਬੜਾ ਔਖਿਆਂ ਖ਼ੁਦ ਨੂੰ ਸੰਭਾਲਿਆ। ਇਹ ਸੋਚਦੀ ਹੈ ਕਿ ਬੁੱਢੀ ਦਾਤੀ ਥੱਕ ਗਈ ਹੈ, ਇਸੇ ਲਈ ਮੇਰੀ ਖਾਤਰ ਪਾਣੀ ਲੈਣ ਲਈ ਤੁਰ ਪਈ। ਪਰ ਵਿਚਾਰੀ ਨਿਆਣੀ ਮੱਤ ਇਹ ਨਹੀਂ ਜਾਣਦੀ ਕਿ ਇਹਦੇ ਆਉਂਦਿਆਂ ਤੱਕ ਮੈਂ ਭਰੇ ਮਨ ਨਾਲ ਕਿੰਨੇ ਕੁ ਹੰਝੂ ਗਲੇ ਦੇ ਅੰਦਰ ਰੋੜ੍ਹ ਚੁੱਕੀ ਹਾਂ।
ਨੱਕ ਨੂੰ ਵੀ ਜ਼ੁਕਾਮ ਲਗਾ ਚੁੱਕੀ ਹਾਂ, ਪਰ ਫੇਰ ਵੀ ਆਵਾਜ਼ ਕੱਢਣ ਤੋਂ ਡਰਦੀ ਹਾਂ। ਸੋਚਦੀ ਹਾਂ ਕਿਤੇ ਇਹ ਮੇਰੇ ਮਗਰ ਹੀ ਨਾ ਪੈ ਜਾਵੇ ਤੇ ਕਹੇ ਕਿ ਦਾਦੀ, ਰੋਂਦੇ ਕਿਉਂ ਓ? ਉਮਰ ਨਾਲ ਯਾਦਾਂ ਦੇ ਪਰਛਾਵੇਂ ਧੁੰਦਲੇ ਹੁੰਦੇ ਜਾਂਦੇ ਨੇ, ਪਰ ਨਕਸ਼ ਕਦੇ ਨਹੀਂ ਮਿਟਦੇ। ਉਹ ਨਰਿੰਦਰ ਵੀ ਮੇਰੇ ਖ਼ਿਆਲਾਂ ਵਿੱਚ ਇੰਜ ਹੀ ਵਿਚ ਰਿਹਾ ਸੀ। ਜਦ ਉਹਨੂੰ ਭੁੱਲਣ ਦੀ ਕੋਸ਼ਿਸ਼ ਕੀਤੀ, ਦਿਲ 'ਚ ਕੋਈ ਖੋਹ ਜਿਹੀ ਪੈਂਦੀ ਰਹੀ। ਉਸ ਦਾ ਚਿਹਰਾ, ਉਸ ਦੀਆਂ ਗੱਲਾਂ ਤੇ ਉਸ ਦੀਆਂ ਉਹ ਪਿਆਰ ਭਰੀਆਂ ਕਵਿਤਾਵਾਂ ਮੈਨੂੰ ਭੁਲਾਇਆਂ ਨਾ ਭੁੱਲਦੀਆਂ। ਉਹ ਆਖਦਾ ਹੁੰਦਾ ਸੀ, "ਵੇਖੀਂ, ਇੱਕ ਦਿਨ ਤੂੰ ਮੇਰੀ ਕਵਿਤਾ ਕਰਨ ਲੱਗੇਂਗੀ, ਜਦੋਂ ਤੈਨੂੰ ਕਿਸੇ ਨਾਲ ਪਿਆਰ ਹੋਊ। ਤੈਨੂੰ ਵੀ ਕੁਦਰਤ ਦੀ ਹਰੇਕ ਸ਼ੈ ਪਿਆਰੀ ਲੱਗਣ ਲੱਗ ਜਾਏਗੀ।" ਉਹ ਕਿੰਨਾ ਮਿੱਠਾ ਬੋਲਦਾ ਸੀ ਤੇ ਮੈਂ ਕਿੰਨਾ ਘੱਟ। ਪਰ ਹੁਣ ਤਾਂ ਮੈਂ ਚੁੱਪ ਹੋਣ ਦਾ ਨਾਂ ਹੀ ਨਹੀਂ ਸੀ ਲੈਂਦੀ। ਸਾਰੀ ਦਿਹਾੜੀ ਜਾਂ ਤਾਂ ਨੂੰਹ ਨਾਲ ਖਿੱਟ-ਪਿੱਟ ਲਾਈ ਰੱਖਦੀ ਜਾਂ ਫਿਰ ਸਭ ਤੋਂ ਲੁਕੋ ਕੇ ਆਪਣੇ ਨਾਲ ਹੀ ਬੁੜਬੁੜਾਉਂਦੀ ਰਹਿੰਦੀ। ਇਹਦੀ ਲਵ ਮੈਰਿਜ ਹੋਈ ਸੀ, ਇਹ ਆਕੜਦੀ ਫਿਰਦੀ ਸੀ, ਤਾਂਹੀਓਂ ਤਾਂ ਇਹ ਮੈਨੂੰ ਚੰਗੀ ਨਹੀਂ ਸੀ ਲੱਗਦੀ। ਜੇ ਕਿਤੇ ਮੇਰੀ ਲਵ ਮੈਰਿਜ ਹੋਈ ਹੁੰਦੀ ਤਾਂ ਫੇਰ ਮੈਂ ਇਸ ਨੂੰ ਦੱਸਦੀ ਕਿ ਆਕੜ ਸ਼ੈ ਕੀ ਹੁੰਦੀ ਐ। ਖ਼ੈਰ, ਹੁਣ ਤਾਂ ਮੇਰੀ ਉਹ ਉਮਰ ਵੀ ਲੰਘ ਚੁੱਕੀ ਸੀ। ਸਵੇਰੇ ਇਹ ਅਫਸਾ ਮੈਥੋਂ ਵੀ ਪਹਿਲਾਂ ਉੱਠ ਖੜ੍ਹੀ ਹੋਈ। ਮੇਰੀ ਆਦਤ ਸੀ ਕਿ ਮੈਂ ਹਰ ਦਿਨ ਨਿਤਨੇਮ ਦੇ ਨਾਲ ਗੁਰਦੁਆਰਾ ਸਾਹਿਬ ਜਾਇਆ ਕਰਦੀ ਸੀ। ਕਦੇ-ਕਦੇ ਅਫਸਾ ਵੀ ਮੇਰੇ ਨਾਲ ਹੀ ਗੁਰਦੁਆਰਾ ਸਾਹਿਬ ਚਲੀ ਜਾਂਦੀ। ਫਿਰ ਦਾਦੀ-ਪੋਤੀ ਇਕੱਠੀਆਂ ਗੁਰੂ ਘਰ ਜਾ ਕੇ ਸੇਵਾ ਕਰਦੀਆਂ। ਅੱਜ ਵੀ ਇਹ ਮੇਰੇ ਨਾਲ ਹੀ ਚੱਲ ਪਈ ਸੀ। ਮਗਰੋਂ ਘਰ ਆ ਕੇ ਇਹ ਆਪਣੇ ਕਾਲਜ ਦੇ ਲਈ ਤਿਆਰ ਹੋਣ ਲੱਗੀ। ਇਹਦਾ ਫਾਈਨਲ ਈਅਰ ਚੱਲ ਰਿਹਾ ਸੀ। ਪੜ੍ਹਨ ਨੂੰ ਤਾਂ ਬਥੇਰੀ ਹੁਸ਼ਿਆਰ ਸੀ। ਪ੍ਰਾਇਮਰੀ ਜਮਾਤਾਂ ਤੋਂ ਹੀ ਅੱਵਲ ਆਉਂਦੀ ਰਹੀ ਹੈ। ਅਸਦ ਨੇ ਇਸ ਨੂੰ ਸ਼ਹਿਰ ਦੇ ਕਿਸੇ ਕਾਲਜ ਵਿੱਚ ਦਾਖ਼ਲਾ ਦਵਾ ਦਿੱਤਾ ਸੀ। ਹੁਣ ਬੀ.ਏ. ਕਰ ਰਹੀ ਹੈ। ਮਗਰੋਂ ਇਹਦੀ ਸ਼ਾਇਦ ਅੱਗੇ ਪੜ੍ਹਨ ਦੀ ਸਲਾਹ ਸੀ। ਹਾਲੇ ਨੌਕਰੀ ਨਹੀਂ ਸੀ ਕਰਨਾ ਚਾਹੁੰਦੀ। ਵਿਆਹ ਤਾਂ ਫੇਰ ਖੜ੍ਹਾ ਹੀ ਦੂਰ ਸੀ। ਮੈਂ ਇਹਨੂੰ ਕਹਿੰਦੀ ਕਿ ਇਹ ਏਡੀ ਪੜ੍ਹਾਈ ਕਰਕੇ ਕੀ ਕਰੂ, ਤਾਂ ਅੱਗੋਂ ਬੜਬੋਲੀ ਜਿਹੀ ਹੋਰੇ ਗੱਲਾਂ ਨਾ ਲੈ ਕੇ ਬਹਿ ਜੂ। ਇਹਦਾ ਪੜ੍ਹਿਆ ਵਾਚਿਆ ਦਰਸ਼ਨ ਸ਼ਾਸਤਰ ਤਾਂ ਮੇਰੇ ਸਿਰ ਉੱਤੋਂ ਹੀ ਲੰਘਦਾ ਸੀ। ਉੱਦਾਂ ਇਹ ਸਮਝਦਾਰ ਬੜੀ ਸੀ। ਇੰਨੀਆਂ ਜਮਾਤਾਂ ਪੜ੍ਹ ਕੇ ਵੀ ਭੋਰਾ ਭਰ ਵੀ ਆਕੜ ਨਹੀਂ ਸੀ ਕਰਦੀ। ਕਦੇ-ਕਦੇ ਮੈਂ ਸੋਚਦੀ, ਜਦ ਇਹ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਜਾਊਗੀ ਤਾਂ ਪਿੱਛੋਂ ਮੇਰਾ ਕੀ ਬਣੂ? ਮੇਰੇ ਲਈ ਤਾਂ ਮੇਰੀ ਪੋਤੀ ਹੀ ਮੇਰੀ ਜਾਨ ਸੀ।
ਰਾਤੀਂ ਰੋਟੀ ਖਾਣ ਮਗਰੋਂ ਅਸੀਂ ਤਿੰਨੋਂ ਪੀੜ੍ਹੀਆਂ ਦੀਆਂ ਜ਼ਨਾਨੀਆਂ ਕੋਠੇ 'ਤੇ ਬੈਠੀਆਂ ਗੱਲਾਂ ਕਰਨ ਲੱਗੀਆਂ। ਇਹ ਆਫਸਾ ਆਪਣੇ ਕਾਲਜ ਦੀਆਂ ਸਹੇਲੀਆਂ ਬਾਰੇ ਦੱਸਣ ਲੱਗੀ। ਇਹਦੀ ਮਾਂ ਨੂੰ ਇਹਦੀਆਂ ਗੱਲਾਂ ਵਿੱਚ ਕੋਈ ਖਾਸ ਦਿਲਚਸਪੀ ਨਹੀਂ ਸੀ। ਉਹ ਪਹਿਲਾਂ ਵੀ ਇਹਦੀ ਕੋਈ ਗੱਲ ਧਿਆਨ ਨਾਲ ਨਹੀਂ ਸੀ ਸੁਣਦੀ। ਸ਼ਾਇਦ ਇਸੇ ਲਈ ਇਹ ਜ਼ਿਆਦਾ ਮੇਰੇ ਦੁਆਲੇ ਹੀ ਹੋਈ ਰਹਿੰਦੀ ਸੀ। ਜਦ ਇਹ ਆਪਣੀਆਂ ਗੱਲਾਂ ਸੁਣਾ ਕੇ ਥੱਕ ਗਈ, ਫਿਰ ਮੈਨੂੰ ਪੁੱਛਣ ਲੱਗੀ, "ਦਾਦੀ, ਤੁਸੀਂ ਕੱਲ੍ਹ ਵਾਲੀ ਆਪਣੀ ਕਹਾਣੀ ਅੱਗੇ ਤੋਰੋ ਨਾ। ਕੀ ਉਹ ਫੇਰ ਕਦੇ ਵੀ ਆਪਣਾ ਕੁੜਤਾ ਲੈਣ ਵਾਪਸ ਨਹੀਂ ਆਇਆ?" ਇਹਦੀਆਂ ਅੱਖਾਂ ਵਿੱਚ ਮੈਨੂੰ ਕਹਾਣੀ ਜਾਣਨ ਦੀ ਤਲਬ ਦਿਸਦੀ ਸੀ। ਅੱਗੋਂ ਮੈਂ ਵੀ ਕਹਾਣੀ ਦੱਸਣ ਲਈ ਕਾਹਲੀ ਸੀ। ਆਇਆ ਸੀ, ਪਰ ਆ ਕੇ ਫੇਰ ਮੁੜ ਗਿਆ। ਮੈਂ ਕਹਾਣੀ ਉਸੇ ਸਿਰੇ ਤੋਂ ਸ਼ੁਰੂ ਕਰ ਦਿੱਤੀ। ਅਸਲ ਉਹਦੇ ਮਾਮੇ ਦਾ ਵਿਆਹ ਸੀ ਸ਼ਹਿਰ 'ਚ। ਉਹ ਤੇ ਉਹਦਾ ਪਰਿਵਾਰ ਉੱਥੇ ਗਏ ਸਨ। ਮੁੜਦੀ ਵਾਰੀ ਇਹ ਉੱਥੇ ਹੀ ਰਹਿ ਗਿਆ। ਮਹੀਨੇ ਮਗਰੋਂ ਵਾਪਸ ਆਇਆ ਤਾਂ ਉਹ ਵੀ ਮੁੜ ਜਾਵਣ ਦੀ ਕਾਹਲੀ ਦੇ ਨਾਲ ਹੀ, "ਤੁਸੀਂ ਏਦਾਂ ਕਰੋ, ਮੇਰਾ ਕੁੜਤਾ ਹਾਲੇ ਆਪਣੇ ਕੋਲ ਹੀ ਰੱਖੋ। ਮੈਂ ਹੋਰ ਵੀ ਦੋ ਚਾਰ ਕੁੜਤੇ ਸਵਾਉਣੇ ਨੇ। ਅਗਲੀ ਵਾਰ ਆਊਂਗਾ ਤਾਂ ਕੱਪੜੇ ਦੇ ਕੇ ਜਾਊਂਗਾ। ਤੁਸੀਂ ਪਹਿਲਾਂ ਆਲੇ ਦੇ ਦੱਸ ਦਿਓ ਕਿੰਨੇ ਪੈਸੇ ਬਣ ਗਏ।" ਉਸਨੇ ਕੁੜਤਾ ਵੀ ਨਹੀਂ ਸੀ ਵੇਖਿਆ ਤੇ ਨਾ ਹੀ ਲੈਣ ਦੀ ਇੱਛਾ ਪ੍ਰਗਟਾਈ ਸੀ। ਬੱਸ ਕਹਿ ਗਿਆ ਕਿ ਜੋ ਵੀ ਹਿਸਾਬ ਆਉਂਦਾ ਜਾਊ, ਆਪਦੇ ਕੋਲ ਲਿਖਦੇ ਜਾਇਓ। ਮੈਂ ਉਸ ਪਾਸੋਂ ਪੈਸੇ ਨਹੀਂ ਸਨ ਲਏ ਤੇ ਨਾ ਹੀ ਅੱਗੋਂ ਕਦੇ ਲੈਣੇ ਹੀ ਸਨ। ਇਹ ਗੱਲ ਮੈਂ ਉਸਨੂੰ ਕਦੇ ਆਖੀ ਵੀ ਨਹੀਂ ਸੀ, ਪਰ ਮਨ ਵਿੱਚ ਇਹ ਵਿਚਾਰ ਮੈਂ ਪੱਕਾ ਕਰੀ ਬੈਠੀ ਰਹੀ। ਹਫ਼ਤੇ ਕੁ ਮਗਰੋਂ ਉਸਦੀ ਮਾਂ ਘਰੇ ਕੱਪੜੇ ਦੇਣ ਲਈ ਆ ਗਈ। ਐਤਕੀਂ ਵੀ ਉਹ ਆਪ ਨਹੀਂ ਸੀ ਆਇਆ। ਫਿਰ ਪਤਾ ਚੱਲਿਆ ਕਿ ਉਹ ਤੇ ਹੁਣ 2 ਸਾਲ ਆਪਣੇ ਨਾਨਕੇ ਹੀ ਰਹਿਣ ਵਾਲਾ ਸੀ। ਮੇਰਾ ਮਨ ਬੜਾ ਹੀ ਖਰਾਬ ਹੋਇਆ। ਉਹ ਜਾਣ ਤੋਂ ਪਹਿਲਾਂ ਮੈਨੂੰ ਮਿਲ ਕੇ ਵੀ ਜਾ ਸਕਦਾ ਸੀ, ਪਰ ਕੀ ਪਤਾ ਉਸਦੇ ਦਿਲ ਵਿੱਚ ਕੀ ਸੀ। ਇਹ ਤਾਂ ਹਾਲੇ ਮੈਂ ਹੀ ਉਸਦੇ ਪਿਆਰ ਭਰੇ ਜਜ਼ਬਾਤ ਰੱਖਦੀ ਸੀ ਤੇ ਹੋ ਸਕਦਾ ਹੈ ਉਸਦੇ ਦਿਲ ਵਿੱਚ ਵੀ ਅਜਿਹਾ ਹੀ ਕੁਝ ਹੋਵੇ। ਇਹ ਹੁਣ ਉਹ ਜਾਣਦਾ ਹੈ। ਉਸ ਦਿਨ ਤੋਂ ਬਾਅਦ ਮੈਂ ਸ਼ਾਮ ਤੱਕ ਇਹੀ ਸੋਚਦੀ ਰਹੀ। ਦਿਨ ਇਸੇ ਤਰੀਕੇ ਨਾਲ ਬੀਤਦੇ ਗਏ। ਕਦੋਂ ਸਾਲ ਲੰਘ ਗਿਆ, ਪਤਾ ਹੀ ਨਾ ਲੱਗਿਆ। ਉਹਨੀਂ ਦਿਨੀਂ ਸਾਡੇ ਗੁਆਂਢ ਦੇ ਵਿੱਚ ਇੱਕ ਨਵਾਂ ਪਰਿਵਾਰ ਵਸਣ ਦੇ ਲਈ ਆਇਆ ਸੀ।
ਘਰ ਦਾ ਮੋਢੀ ਸਰਦਾਰ ਹਾਕਮ ਸਿੰਘ ਸੀ। ਉਹ ਫੌਜ 'ਚੋਂ ਰਿਟਾਇਰ ਅਫ਼ਸਰ ਸੀ। ਉਸ ਦੇ ਦੋ ਮੁੰਡੇ ਤੇ ਇੱਕ ਧੀ ਵੀ ਸੀ। ਵੱਡੇ ਮੁੰਡੇ ਦਾ ਨਾਂ ਅਮਨਦੀਪ, ਛੋਟੇ ਦਾ ਨਾਂ ਮਨਪ੍ਰੀਤ ਤੇ ਕੁੜੀ ਦਾ ਨਾਂ ਗੁਰਲੀਨ ਸੀ। ਵੱਡਾ ਮੁੰਡਾ ਵਿਆਹਿਆ ਜਾ ਚੁੱਕਾ ਸੀ। ਉਸ ਦੀ ਵਹੁਟੀ ਤੇ ਇੱਕ ਨਿੱਕਾ ਜਿਹਾ ਜਵਾਕ ਵੀ ਸੀ। ਪਰ ਮਨਪ੍ਰੀਤ ਦਾ ਹਾਲੇ ਵਿਆਹ ਨਹੀਂ ਸੀ ਹੋਇਆ। ਪਿਛਲੇ 3 ਸਾਲਾਂ ਤੋਂ ਉਹ ਫੌਜ ਵਿੱਚ ਭਰਤੀ ਹੋਣ ਖਾਤਰ ਜੱਦੋ-ਜਹਿਦ ਕਰਦਾ ਪਿਆ ਸੀ। ਜੁੱਸਾ ਤਾਂ ਉਸਨੇ ਵਾਹਵਾ ਬਣਾ ਰੱਖਿਆ ਸੀ। ਨਿੱਕੇ ਹੁੰਦਿਆਂ ਤੋਂ ਹੀ ਕਬੱਡੀ ਦਾ ਘੋਲ ਵਿੱਚ ਸਭ ਤੋਂ ਅੱਗੇ ਰਿਹਾ। ਫਿਰ ਪਿਤਾ ਦੇ ਨਕਸ਼ੇ ਕਦਮਾਂ 'ਤੇ ਚੱਲਣ ਦਾ ਮਨ ਬਣਾ ਲਿਆ। ਅਮਨਦੀਪ ਨੂੰ ਫੌਜੀ ਤਾਂ ਬਥੇਰੇ ਚੰਗੇ ਲੱਗਦੇ, ਪਰ ਉਸ ਨੂੰ ਖੂਨ-ਖਰਾਬਾ ਜਾਂ ਗੋਲੀਬਾਰੀ ਇਹ ਸਭ ਨਹੀਂ ਸਨ ਪਸੰਦ। ਇਸੇ ਲਈ ਉਸਨੇ ਆਪਣੇ ਸੁਭਾਅ ਦੇ ਮੁਤਾਬਕ ਹੀ ਆਪਣਾ ਕਿੱਤਾ ਚੁਣਿਆ ਸੀ, ਜਿਸ ਵਿੱਚ ਮਿਹਨਤ ਵੀ ਸੀ, ਅਨੁਸ਼ਾਸਨ ਵੀ ਸੀ, ਪਰ ਕਿੱਤਾ ਫੌਜ ਵਰਗਾ ਬੜਾ ਕਰੜਾ ਸੀ। ਇਸ ਵਿੱਚ ਹਮੇਸ਼ਾ ਹਥਿਆਰਾਂ ਨਾਲ ਲੈਸ ਰਹਿਣ ਦੀ ਲੋੜ ਨਹੀਂ ਸੀ ਪੈਂਦੀ ਤੇ ਨਾ ਹੀ ਕੋਈ ਜਾਨ ਦਾ ਜੋਖਮ ਸੀ। ਅਸਲ ਵਿੱਚ ਉਹ ਇੱਕ ਸਰਜਨ ਸੀ। ਦੂਜੇ ਪਾਸੇ ਉਸਦਾ ਨਿੱਕਾ ਭਰਾ ਮਨਪ੍ਰੀਤ ਆਉਂਦੇ ਕੁਝ ਹੀ ਸਮੇਂ 'ਚ ਫੌਜ 'ਚ ਭਰਤੀ ਹੋ ਗਿਆ, ਜਦ ਉਸਦੀ ਭੈਣ ਗੁਰਲੀਨ ਉਹ ਹਾਲੇ ਪੜ੍ਹਾਈ ਕਰਦੀ ਸੀ। ਇਹਨਾਂ ਦੇ ਘਰ ਦਾ ਮਾਹੌਲ ਚੰਗਾ ਸੀ। ਬੰਦੇ ਵੀ ਵਰਤਣ ਨੂੰ ਨਿੱਘੇ ਸਨ। ਸਭ ਮਿਲ-ਜੁਲ ਕੇ ਰਹਿੰਦੇ ਸਨ, ਪਰ ਘਰ ਵਿੱਚ ਕਿਸੇ ਵੀ ਚੀਜ਼ ਦੀ ਕੋਈ ਚੰਗੀ ਤੋਸੀ ਨਹੀਂ ਸੀ। ਸਭ ਵਧੀਆ ਚੱਲ ਰਿਹਾ ਸੀ। ਇਹਨਾਂ ਨੂੰ ਜਦ ਇੱਥੇ ਆਏ 2 ਸਾਲ ਬੀਤ ਗਏ ਤਾਂ ਇੱਧਰ ਮਨਪ੍ਰੀਤ ਫੌਜ ਤੋਂ ਛੁੱਟੀ ਲੈ ਕੇ ਘਰ ਆਇਆ ਤੇ ਉੱਧਰ ਮੇਰਾ ਕਵੀ ਯਾਨੀ ਕਿ ਨਰਿੰਦਰ ਆਪਣੇ ਮਾਮੇ ਘਰੋਂ ਵਾਪਸ ਮੁੜ ਆਇਆ। ਹੁਣ ਤੱਕ ਉਸਨੇ 12ਵੀਂ ਪੂਰੀ ਕਰ ਲਈ ਸੀ। ਅੱਗੇ ਉਸਦੀ ਕੀ ਸਲਾਹ ਸੀ, ਮੈਨੂੰ ਨਹੀਂ ਸੀ ਪਤਾ ਤੇ ਮੈਂ ਬਸ ਆਪਣੇ ਕਵੀ ਨੂੰ ਆਪਣੇ ਕੋਲ ਵੇਖਣਾ ਚਾਹੁੰਦੀ ਸੀ। ਬੀਤੇ 2 ਸਾਲਾਂ ਵਿੱਚ ਮੈਂ ਇਹ ਜਾਣ ਗਈ ਸੀ ਕਿ ਮੈਂ ਉਸ ਕਵੀ ਨੂੰ ਕਿਤੇ ਨਾ ਕਿਤੇ ਪਿਆਰ ਕਰਨ ਲੱਗੀ ਹਾਂ। ਐਵੇਂ ਤਾਂ ਨਹੀਂ ਉਸ ਚੰਦਰੇ ਦੀ ਯਾਦ ਵਿੱਚ ਸਾਰੀ-ਸਾਰੀ ਰਾਤ ਜਗਰਾਤਾ ਕੱਟਿਆ ਕਰਦੀ ਸੀ। ਬਾਹਰ ਬੂਹੇ 'ਤੇ ਜੇ ਮਾੜਾ ਜਿਹਾ ਵੀ ਖੜਾਕ ਹੁੰਦਾ, ਮੇਰੇ ਪੈਰ ਮੱਲੋ ਜ਼ੋਰੀ ਹੀ ਬੂਹੇ ਵੱਲ ਨੂੰ ਭੱਜੇ ਜਾਂਦੇ। ਅੱਗੋਂ ਉਹਨੂੰ ਨਾ ਆਇਆ ਵੇਖ ਕੇ ਝੱਲਾ ਜਿਹਾ ਦਿਲ ਮੇਰਾ ਵੀ ਮਸੋਸਿਆ ਜਿਹਾ ਜਾਂਦਾ। ਇੱਕ ਜੀਅ ਕਰਦਾ ਕਿ ਆਪਣੀ ਮਾਂ ਨੂੰ ਸਾਰਾ ਕੁਝ ਦੱਸ ਦਿਆਂ। ਮਾਂ ਵੀ ਕਿਹੜਾ ਮੇਰੀ ਸਹੇਲੀ ਵਰਗੀ ਸੀ।
ਜੋ ਮੇਰੇ ਨਦਾਨ ਜਿਹੇ ਦਿਲ ਦੀ ਗੱਲ ਨੂੰ ਦਿਲ ਨਾਲ ਸਮਝ ਪਾਉਂਦੀ। ਮੈਂ ਆਪਣੇ ਕਵੀ ਦੀ ਉਡੀਕ ਵਿੱਚ ਬੇਹਬਲ ਹੁੰਦੀ ਜਾਂਦੀ। ਇਸੇ ਲਈ ਜਿਸ ਦਿਨ ਉਹ ਵਾਪਸ ਆਇਆ ਤਾਂ ਮੈਂ ਬਿਨਾਂ ਮਾਤਾ ਨੂੰ ਦੱਸੇ ਉਹਦੇ ਘਰ ਵੱਲ ਨੂੰ ਦੌੜੀ ਚਲੀ ਗਈ। ਉਹ ਮੈਨੂੰ ਆਪਣੇ ਘਰ ਆਇਆ ਵੇਖ ਕੇ ਹੈਰਾਨ ਰਹਿ ਗਿਆ। "ਨੂਰ, ਤੁਸੀਂ ਇੱਥੇ ਕਿਵੇਂ? ਕੀ ਤੁਹਾਨੂੰ ਮੇਰੇ ਘਰ ਦਾ ਪਤਾ ਸੀ?" ਉਸ ਮੈਥੋਂ ਇੱਕੋ ਹੀ ਵਾਰੀ ਵਿੱਚ ਕਿੰਨੇ ਹੀ ਸਵਾਲ ਪੁੱਛ ਛੱਡੇ, ਪਰ ਮੈਂ ਉੱਥੇ ਉਸਦੇ ਸਵਾਲਾਂ ਦਾ ਜਵਾਬ ਦੇਣ ਲਈ ਥੋੜ੍ਹੇ ਗਈ ਸੀ। ਮੈਂ ਤਾਂ ਬਸ ਆਪਣੇ ਕਵੀ ਨੂੰ ਜੀਅ ਭਰ ਕੇ ਵੇਖਣਾ ਚਾਹੁੰਦੀ ਸੀ, ਉਸ ਦੀਆਂ ਗੱਲਾਂ ਸੁਣਨੀਆਂ ਚਾਹੁੰਦੀ ਸੀ, ਉਸ ਨੂੰ ਗਲ ਨਾਲ ਲਾਉਣਾ ਚਾਹੁੰਦੀ ਸੀ। "ਤੇ ਤੁਸੀਂ ਕੀ ਫੇਰ ਮਿਲੇ ਉਹਦੇ ਗਲੇ?" ਮੇਰੀ ਗੱਲ ਨੂੰ ਵਿੱਚੇ ਟੋਕਦੀ ਹੋਈ ਆਬਸਾ ਬੋਲ ਪਈ। ਮੈਂ ਉਹਦੇ ਚਿਹਰੇ ਬੰਨੀ ਵੇਖਣ ਲੱਗੀ। ਇਹ ਪਤਾ ਨਹੀਂ ਕਿ ਮੇਰੀਆਂ ਗੱਲਾਂ ਦਾ ਸਵਾਦ ਲੈ ਰਹੀ ਸੀ ਜਾਂ ਇਸ ਸੱਚਮੁੱਚ ਹੀ ਮੇਰੀ ਕਹਾਣੀ ਪਿਆਰੀ ਲੱਗਣ ਲੱਗ ਪਈ ਸੀ। ਸਮਝ ਨਹੀਂ ਸੀ ਆ ਰਹੀ। ਹਾਂ, ਪਰ ਇਸ ਦੇ ਚਿਹਰੇ ਤੋਂ ਉੱਕਰਿਆ ਪ੍ਰਸ਼ਨ ਚਿੰਨ੍ਹ ਮੈਨੂੰ ਮੇਰੇ ਪਿਆਰ ਦੀ ਕਹਾਣੀ ਸੁਣਾਉਣ ਦੇ ਲਈ ਪ੍ਰੇਰਿਤ ਜ਼ਰੂਰ ਕਰ ਰਿਹਾ ਸੀ। ਇਹ ਅੱਗੇ ਕਹਾਣੀ ਰਹਿੰਦੀ ਹੈ, ਕੱਲ੍ਹ ਨੂੰ ਅਗਲਾ ਭਾਗ ਜ਼ਰੂਰ ਸੁਣਨਾ ਜੀ, ਤਾਂ ਕਿ ਪੂਰੀ ਕਹਾਣੀ ਦਾ ਆਨੰਦ ਲੈ ਸਕੋ। ਸਿਮਰਨ ਲੁਧਿਆਣਵੀ ਜੀ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।